ਅੱਜ ਅਸੀਂ P S P C L ਦੇ ਵਿੱਚ ਅ, ਇੱਕ ਹਜ਼ਾਰ ਤਿੰਨ ਸੌ ਗਿਆਰਾਂ ਅ, ਨਿਯੁਕਤੀ ਪੱਤਰ ਦਿੱਤੇ ਨੇ, ਪੰਜ P W D ਦੇ ਵਿੱਚ ਨੇ। ਟੋਟਲ ਨਿਯੁਕਤੀ ਪੱਤਰ ਜਿਹੜੇ ਨੇ ਤੇਰਾਂ ਸੌ ਸੋਲਾਂ ਅੱਜ ਇੱਥੇ ਦਿੱਤੇ ਗਏ ਨੇ ਔਰ ਬੱਚੇ ਬਹੁਤ ਖੁਸ਼ ਨੇ ਔਰ ਪੂਰੀ ਇਹਨਾਂ ਦੀ ਜਿਹੜੀ ਸਿਲੈਕਸ਼ਨ ਹੋਈ ਆ, ਪੂਰੀ ਟਰਾਂਸਪੇਰੈਂਟ ਵੇ ਦੇ ਨਾਲ ਹੋਈ ਆ ਔਰ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਇਹਨਾਂ ਨੂੰ ਨੌਕਰੀ ਜਿਹੜੀ ਆ ਉਹ ਦਿੱਤੀ ਗਈ।
ਘਰ ਦੇ ਵਿੱਚ ਇਸ ਤੋਂ ਪਹਿਲਾਂ ਕੋਈ ਨੌਕਰੀ ਤੇ ਸੀ ਸਰਕਾਰੀ?
ਨਹੀਂ ਸਰ, ਪਹਿਲੀ ਵਾਰੀ ਨੌਕਰੀ ਮਿਲੀ ਹੈ ਸਰ।
ਪੂਰੇ ਪਰਿਵਾਰ ਦੇ ਵਿੱਚ ਪਹਿਲੀ ਪਹਿਲੀ ਨੌਕਰੀ?
ਪੂਰੇ ਪਰਿਵਾਰ 'ਚ ਪਹਿਲੀ ਵਾਰੀ ਨੌਕਰੀ ਤੇ ਮਿਲੀ ਹੈ ਸਰ। ਬਹੁਤ ਗਰੀਬ ਪਰਿਵਾਰ 'ਚੋਂ ਆਇਆ ਸਰ ਮੈਂ, ਪਿੰਡ ਤੋਂ ਆਇਆ ਮੈਂ ਸਰ, ਪਿੰਡ ਨੰਗਲ ਦਿਆਲ ਸਿੰਘ ਮੇਰਾ ਸਰ ਪਿੰਡ।
ਫਾਦਰ ਸਾਹਿਬ ਕੀ ਕਰਦੇ ਨੇ?
ਸਰ, ਫਾਦਰ ਸਾਹਿਬ ਮਤਲਬ ਉਹਨਾਂ ਦੇ ਸੱਟ ਲੱਗੀ ਹੋਈ ਹੈ, ਉਹ ਕੰਮ ਨਹੀਂ ਕਰਦੇ। ਹਾਂਜੀ।
ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ?
ਸਰ, ਬਹੁਤ ਖੁਸ਼ੀ ਹੈ ਮੈਨੂੰ, ਆਮ ਪਾਰਟੀ ਸਰਕਾਰ ਦੇ ਵਿੱਚ ਮੈਨੂੰ ਨੌਕਰੀ ਮਿਲੀ ਹੈ, ਬਹੁਤ ਖੁਸ਼ੀ ਹੈ ਮੈਨੂੰ ਸਰ।
ਤਾਂ ਹਰਭਜਨ ਸਿੰਘ ਈਟੀਓ, ਜਿਨ੍ਹਾਂ ਨੇ ਅੱਜ ਆਪਣੇ ਅ, ਵਿਭਾਗ ਦੇ ਵਿੱਚ ਨਿਯੁਕਤੀ ਪੱਤਰ ਵੰਡੇ ਨੇ, ਸਾਡੇ ਨਾਲ ਨੇ। ਸਰ, ਕਿੰਨੇ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਜੀ?
ਅੱਜ ਅਸੀਂ P S P C L ਦੇ ਵਿੱਚ ਅ, ਇੱਕ ਹਜ਼ਾਰ ਤਿੰਨ ਸੌ ਗਿਆਰਾਂ ਅ, ਨਿਯੁਕਤੀ ਪੱਤਰ ਦਿੱਤੇ ਨੇ, ਪੰਜ P W D ਦੇ ਵਿੱਚ ਨੇ। ਟੋਟਲ ਨਿਯੁਕਤੀ ਪੱਤਰ ਜਿਹੜੇ ਨੇ ਤੇਰਾਂ ਸੌ ਸੋਲਾਂ ਅੱਜ ਇੱਥੇ ਦਿੱਤੇ ਗਏ ਨੇ ਔਰ ਬੱਚੇ ਬਹੁਤ ਖੁਸ਼ ਨੇ ਔਰ ਪੂਰੀ ਇਹਨਾਂ ਦੀ ਜਿਹੜੀ ਸਿਲੈਕਸ਼ਨ ਹੋਈ ਆ, ਪੂਰੀ ਟਰਾਂਸਪੇਰੈਂਟ ਵੇ ਦੇ ਨਾਲ ਹੋਈ ਆ ਔਰ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਇਹਨਾਂ ਨੂੰ ਨੌਕਰੀ ਜਿਹੜੀ ਆ ਉਹ ਦਿੱਤੀ ਗਈ।
ਇੱਕ ਆਮ ਤੌਰ ਤੇ ਜਦੋਂ ਗੱਲ ਕਹੀ ਗਈ ਸੀ ਕਿ ਅਸੀਂ ਬਾਹਰੋਂ ਇੱਥੇ ਲੋਕ ਨੌਕਰੀ ਕਰਨ ਆਉਣਗੇ ਜਾਂ ਸਾਡੇ ਬੱਚੇ ਉਹ ਵਾਪਸ ਆਉਣਗੇ, ਇੱਕ ਬੱਚਾ ਇਟਲੀ ਤੋਂ ਅੱਜ ਆ ਕੇ ਨੌਕਰੀ ਤੇ ਲੱਗਿਆ ਜੀ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜੋ ਸਰਕਾਰ ਦੀਆਂ?
ਮੈਨੂੰ ਇਸ ਗੱਲ ਤੇ ਬਹੁਤ ਖੁਸ਼ੀ ਆ ਕਿ ਮੈਂ ਵੀ ਸੋਚਦਾ ਹੁੰਦਾ ਸੀਗਾ ਕਿ ਅਸੀਂ ਰਿਵਰਸ ਮਾਈਗ੍ਰੇਸ਼ਨ ਕਰਨੀ ਹੈ, ਜਿਹੜੇ ਮਾਈਗ੍ਰੇਟ ਹੋ ਕੇ ਜਾ ਰਹੇ ਨੇ ਇੱਥੋਂ ਤਾਂ ਹੋਰ ਨਹੀਂ ਜਾਂਦੇ ਨੇ, ਪਲੱਸ ਇਹ ਵੀ ਕੋਸ਼ਿਸ਼ ਕਰਾਂਗੇ ਕਿ ਰਿਵਰਸ ਮਾਈਗ੍ਰੇਸ਼ਨ ਹੋਵੇ। ਅੱਜ ਜਦੋਂ ਬੱਚੇ ਨੂੰ ਦੇਖਿਆ ਤੇ ਮਨ ਨੂੰ ਬੇਹੱਦ ਖੁਸ਼ੀ ਹੋਈ ਆ ਕਿ ਜਿਹੜੇ ਬੱਚੇ ਸਾਡੇ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਰੋਜ਼ਗਾਰ ਦੀ ਭਾਲ ਦੇ ਵਿੱਚ ਰੁਲਦੇ ਸੀਗੇ, ਆਪਣੀ ਅ, ਧਰਤੀ ਨੂੰ ਛੱਡ ਕੇ, ਆਪਣੀ ਮਾਤ ਭੂਮੀ ਨੂੰ ਛੱਡ ਕੇ, ਅੱਜ ਉਹ ਵਾਪਸ ਦੁਬਾਰਾ ਆਪਣੀ ਧਰਤੀ ਦੇ ਉੱਤੇ ਪਰਤਣਾ ਸ਼ੁਰੂ ਹੋਏ ਨੇ।
ਕਿੰਨੀਆਂ ਡਿਪਾਰਟਮੈਂਟ ਦੇ ਵਿੱਚ ਨੌਕਰੀਆਂ ਦਿੱਤੀਆਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀਆਂ ਦਾ ਜਿਹੜਾ ਹੈਗਾ ਇਹ, ਅ, ਕਰ ਰਹੇ ਹੋ ਜੀ?
ਦੇਖੋ, ਜਿੱਥੋਂ ਤੱਕ ਅ, ਬਿਜਲੀ ਵਿਭਾਗ ਦਾ ਸੰਬੰਧ ਆ, ਇਹਦੇ ਵਿੱਚ ਅਸੀਂ ਛੇ ਹਜ਼ਾਰ ਤਿੰਨ ਸੌ ਛਿਆਸੀ ਨੌਕਰੀਆਂ ਜਿਹੜੀਆਂ ਨੇ ਅੱਜ ਤੱਕ ਦੇ ਚੁੱਕੇ ਹਾਂ ਔਰ ਬਾਰਾਂ ਸੌ ਅਠਾਸੀ ਭਰਤੀਆਂ ਅਸੀਂ ਬਹੁਤ ਜਲਦ ਕਰਨ ਜਾ ਰਹੇ ਹਾਂ। ਉਮੀਦ ਆ ਕਿ ਅਸੀਂ ਮਾਰਚ ਦੋ ਹਜ਼ਾਰ ਪੱਚੀ ਤੱਕ ਅਸੀਂ ਉਹ ਵੀ ਨਿਯੁਕਤੀ ਪੱਤਰ ਜਿਹੜੇ ਆ ਉਹ ਡਿਲੀਵਰ ਕਰ ਦਿਆਂਗੇ।
ਧੰਨਵਾਦ ਸਰ। ਅ, ਤਾਂ ਅ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇਗਾ ਛੇ ਹਜ਼ਾਰ ਨੌਕਰੀਆਂ ਜਿਹੜੀਆਂ ਇਸੇ ਅ, ਸਾਲ ਦੇ ਅਖੀਰ ਤੱਕ ਔਰ ਦੋ ਹਜ਼ਾਰ ਪੱਚੀ ਤੱਕ ਜਿਹੜੀਆਂ ਨੌਕਰੀਆਂ ਹੁਣ ਤੱਕ ਇਸ ਡ- ਵਿਭਾਗ ਦੇ ਵਿੱਚ ਦਿੱਤੀਆਂ, ਉਸ ਨੂੰ ਅ, ਹੋਰ ਉਨੀਆਂ ਨੌਕਰੀਆਂ ਦਿੱਤੀਆਂ ਜਾਣਗੀਆਂ ਔਰ ਆਸ ਉਮੀਦ ਅ, ਜਿਹੜੇ ਹੈਗੇ ਨੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਜਤਾ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਭਵਿੱਖ ਉਜਵਲ ਹੋਏਗਾ ਔਰ ਪੰਜਾਬ ਦੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਨੌਕਰੀਆਂ P S P C L ਦੇ ਵਿੱਚ ਉਹ ਮਿਲਣਗੀਆਂ। ਇਹ ਲਾਈਨ ਉਹਨਾਂ ਨੌਜਵਾਨਾਂ ਦੀ ਹੈ ਜਿਨ੍ਹਾਂ ਨੂੰ ਹੁਣ P S P C L ਦੇ ਵਿੱਚ ਨਿਯੁਕਤੀ ਪੱਤਰ ਮਿਲੇ ਨੇ ਔਰ ਸਮਾਗਮ ਜਿਹੜਾ ਹੋਇਆ ਸੀ, ਉਹਦੇ ਵਿੱਚ ਤੇਰਾਂ ਸੌ ਗਿਆਰਾਂ ਜਿਹੜੇ ਨਿਯੁਕਤੀ ਪੱਤਰ ਮਿਲੇ ਸੀ, ਉਹਨਾਂ ਦੇ ਵਿੱਚ ਇਹ ਵੀ ਸ਼ਾਮਲ ਨੇ। ਕੀ ਨਾਮ ਹੈ ਜੀ?
ਅਰਸ਼ ਨਰੂਲਾ ਨਾਮ ਹੈ ਜੀ ਮੇਰਾ।
ਕਿਹੜੇ ਪਿੰਡ ਤੋਂ ਆਏ?
ਮੋਹਲਾ ਪਿੰਡ ਹੈ ਜੀ ਮੇਰਾ, ਮਲੋਟ ਤਹਿਸੀਲ 'ਚ।
ਕਿੰਨੀ ਕੁ ਖੁਸ਼ੀ ਅੱਜ ਨਿਯੁਕਤੀ ਪੱਤਰ ਮਿਲੇ?
ਬਹੁਤ ਖੁਸ਼ੀ ਹੋ ਰਹੀ ਹੈ ਸਰ, ਬਹੁਤ ਖੁਸ਼ੀ ਹੋ ਰਹੀ ਹੈ ਜੀ।
ਫਸਟ ਐਗਜ਼ਾਮ ਸੀ, ਫਸਟ ਨੌਕਰੀ
ਫਸਟ ਲਾਈਫ ਦਾ ਫਸਟ ਐਗਜ਼ਾਮ ਸੀ, ਫਸਟ ਐਗਜ਼ਾਮ ਹੀ ਕਲੀਅਰ ਹੋ ਗਿਆ ਜੀ ਮੇਰਾ।
ਜੀ।
ਹਾਂਜੀ।
ਤੇ ਆਮ ਤੌਰ ਤੇ ਹੁੰਦਾ ਕਿ ਪੈਸਾ ਬੜਾ ਲੱਗਦਾ ਹੈਗਾ, ਬੜਾ ਕੰਪੀਟੀਸ਼ਨ ਜਿਹੜਾ ਕਿ ਸਿਫਾਰਸ਼ਾਂ ਬੜੀਆਂ ਪੈਂਦੀਆਂ ਨੇ।
ਨਾ ਸਰ, ਬਿਲਕੁਲ ਸਾਫ਼ ਭਰਤੀ ਹੋਈ ਹੈ।
ਹੂੰ
ਗਿਆਰਾਂ ਸੌ ਤਰਤਾਨਵੇਂ ਬੰਦੇ, ਤਰਾਨਵੇਂ ਬੰਦੇ ਹੋਏ ਆ ਭਰਤੀ ਤੇ ਟੋਟਲੀ ਹੀ ਇੱਦਾਂ ਹੀ ਹੋਏ ਆ, ਕੋਈ ਕੋਈ ਰਿਸ਼ਵਤ ਨਹੀਂ ਚੱਲੀ, ਕੋਈ ਸਿਫਾਰਸ਼ ਨਹੀਂ ਚੱਲੀ ਜੀ।
ਤੁਹਾਡੀ ਵੀ ਅੱਜ ਨਿਯੁਕਤੀ ਹੋਈ ਹੈ ਜੀ, ਕਿਹੜੇ ਪੋਸਟ ਵਾਸਤੇ?
ਹਾਂਜੀ। ਲਾਈਨਮੈਨ ਜੀ, ਅਸਿਸਟੈਂਟ ਲਾਈਨਮੈਨ, ਫ ਫਤਿਹਗੜ੍ਹ ਸਾਹਿਬ ਤੋਂ ਹਾਂ ਜੀ।
ਪਰ ਲਾਈਨਮੈਨਾਂ ਦੇ ਬੜਾ ਸੰਘਰਸ਼ ਰਿਹਾ ਪਿੱਛੇ ਜੇ, ਅੱਜ ਬੂਰ ਪੈਂਦਾ ਨਜ਼ਰ ਆ ਰਿਹਾ।
ਹਾਂਜੀ ਹਾਂਜੀ, ਬਿਲਕੁਲ ਜੀ, ਜਿਹੜੀ ਮਿਹਨਤ ਕਰੀ ਉਹ ਉਹਦਾ ਮੁੱਲ ਪੈ ਗਿਆ ਜੀ।
ਤਾਂ ਇਹ ਉਹ ਜੀ ਇਹ ਉਹ ਨੌਜਵਾਨ ਨੇ ਜਿਨ੍ਹਾਂ ਨੂੰ ਅੱਜ ਨਿਯੁਕਤੀ ਪੱਤਰ ਮਿਲ ਰਹੇ, ਦੇਖ ਰਹੇ ਹੋ ਨਿਯੁਕਤੀ ਪੱਤਰ ਦਿੱਤੇ ਜਾ ਰਹੇ। ਅੱਜ ਖੁਸ਼ੀ ਦਾ ਇਹਨਾਂ ਦੇ ਚਿਹਰੇ ਤੇ ਜਿਹੜਾ ਹੈਗਾ ਪੜ੍ਹੀ ਜਾ ਸਕਦੀ ਆ ਕਿ ਕਿੰਨੇ ਖੁਸ਼ ਨੇ ਜਦੋਂ ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚ ਪਹਿਲੀ ਨੌਕਰੀ ਹੈ ਕਈ ਪਰਿਵਾਰਾਂ ਦੇ ਵਿੱਚ, ਔਰ ਆਸ ਉਮੀਦ ਕਰ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਵੱਲੋਂ ਵੀ ਆਸ ਜਤਾਈ ਗਈ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੈਗੇ ਨੇ ਇਹ ਨੌਜਵਾਨ ਜਿਹੜੇ ਹੈਗੇ ਨੇ ਬਖੂਬੀ ਪੰਜਾਬ ਦੀ ਸੇਵਾ ਕਰਨਗੇ ਔਰ ਇਮਾਨਦਾਰੀ ਸੇਵਾ ਕਰਕੇ ਪੰਜਾਬ ਨੂੰ ਮੁੜ ਜਿਹੜਾ ਸੁਪਨਾ ਸੰਜੋਇਆ ਰੰਗਲੇ ਪੰਜਾਬ ਦਾ, ਉਹਦੇ ਵਿੱਚ ਆਪਣਾ ਯੋਗਦਾਨ ਪਾਉਣਗੇ। ਪੰਜਾਬ ਸਰਕਾਰ ਵੱਲੋਂ ਅੱਜ ਤੇਰਾਂ ਸੌ ਗਿਆਰਾਂ ਨਵ ਨਿਯੁਕਤ P S P C L ਦੇ ਵਿੱਚ ਜਿਹੜੇ ਮੁਲਾਜ਼ਮ ਭਰਤੀ ਹੋਏ ਉਹਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ। ਚੰਡੀਗੜ੍ਹ ਦੇ ਵਿੱਚ ਇੱਕ ਮੁਲਾਜ਼ਮ ਸਾਡੇ ਨਾਲ ਹੈ। ਪਹਿਲਾਂ ਤਾਂ ਨਾਮ ਕੀ ਹੈ ਜੀ ਤੁਹਾਡਾ,
ਸਰ ਗੁਰਵਿੰਦਰ ਸਿੰਘ।
ਕਿੱਥੋਂ ਆਏ ਹੋ, ਕਿਹੜੇ ਪੋਸਟ ਲਈ ਅਪਲਾਈ ਕੀਤਾ ਸੀ ਔਰ ਅੱਜ ਨਿਯੁਕਤੀ ਪੱਤਰ ਮਿਲ ਗਿਆ?
ਸਰ ਅੰਮ੍ਰਿਤਸਰ ਤੋਂ। ਹਾਂਜੀ ਸਰ, ਇਲਮ ਪੋਸਟ ਲਈ ਅਪਲਾਈ ਕੀਤਾ ਸੀ, ਮਿਲ ਗਿਆ ਅੱਜ ਨਿਯੁਕਤੀ ਪੱਤਰ।
ਇਹ ਸਾਨੂੰ ਥੋੜ੍ਹਾ ਜਿਹਾ ਦਿਖਾ ਸਕਦੇ ਹੋ ਜੀ?
ਹਾਂਜੀ ਸਰ।
ਘਰ ਦੇ ਵਿੱਚ ਇਸ ਤੋਂ ਪਹਿਲਾਂ ਕੋਈ ਨੌਕਰੀ ਤੇ ਸੀ ਸਰਕਾਰੀ ਤੇ?
ਨਹੀਂ ਸਰ, ਪਹਿਲੀ ਵਾਰੀ ਨੌਕਰੀ ਮਿਲੀ ਹੈ ਸਰ।
ਪੂਰੇ ਪਰਿਵਾਰ ਦੇ ਵਿੱਚ ਪਹਿਲੀ ਪਹਿਲੀ ਨੌਕਰੀ ਹੈ।
ਪਰਿਵਾਰ ਦੇ ਪੂਰੇ ਪਰਿਵਾਰ 'ਚ ਪਹਿਲੀ ਵਾਰੀ ਨੌਕਰੀ ਤੇ ਮਿਲੀ ਹੈ ਸਰ। ਬਹੁਤ ਗਰੀਬ ਪਰਿਵਾਰ 'ਚੋਂ ਆਇਆ ਸਰ ਮੈਂ, ਪਿੰਡ ਤੋਂ ਆਇਆ ਮੈਂ ਸਰ, ਪਿੰਡ ਨੰਗਲ ਦਿਆਲ ਸਿੰਘ ਮੇਰਾ ਸਰ ਪਿੰਡ।
ਫਾਦਰ ਸਾਹਿਬ ਕੀ ਕਰਦੇ ਨੇ?
ਸਰ ਫਾਦਰ ਸਾਹਿਬ ਮਤਲਬ ਉਹਨਾਂ ਦੇ ਸੱਟ ਲੱਗੀ ਹੋਈ ਹੈ, ਉਹ ਕੰਮ ਨਹੀਂ ਕਰਦੇ। ਹਾਂਜੀ
ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ?
ਸਰ, ਬਹੁਤ ਖੁਸ਼ੀ ਹੈ ਮੈਨੂੰ, ਆਮ ਪਾਰਟੀ ਸਰਕਾਰ ਦੇ ਵਿੱਚ ਮੈਨੂੰ ਨੌਕਰੀ ਮਿਲੀ ਹੈ, ਬਹੁਤ ਖੁਸ਼ੀ ਹੈ ਮੈਨੂੰ ਸਰ।
ਅੱਜ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਕਿ ਇਮਾਨਦਾਰੀ ਨਾਲ ਕੰਮ ਕਰਿਓ, ਅੱਗੇ ਵੀ ਜਿਹੜੇ ਹੈਗੇ ਨੌਕਰੀਆਂ ਦਾ ਜਿਹੜਾ ਹੈਗਾ ਇਹ ਸਿਰਫ ਇੱਕ ਨੌਕਰੀ ਤੇ ਨਹੀਂ, ਅੱਗੇ ਵੀ ਨੌਕਰੀਆਂ ਜਿਹੜੀਆਂ ਹੈਗੀਆਂ ਨਿਕਲਦੀਆਂ ਰਹਿਣਗੀਆਂ, ਅਪਲਾਈ ਕਰਦੇ ਰਹੋ।
ਹਾਂਜੀ ਸਰ, ਮੈਂ ਜ਼ਰੂਰ ਕਰਾਂਗਾ ਇਹ।
ਪਰਿਵਾਰ ਦੇ ਨਾਲ ਗੱਲਬਾਤ ਹੋਈ ਇਸ ਨਿਯੁਕਤੀ ਪੱਤਰ ਤੋਂ ਬਾਅਦ?
ਨਹੀਂ ਸਰ, ਅਜੇ ਕਰਨੀ ਹੈ ਸਰ ਪਰਿਵਾਰ ਨੂੰ। ਹਾਂਜੀ
ਪਰਿਵਾਰ ਨੇ ਦੇਖ ਲਿਆ ਹੋਊਗਾ ਪ੍ਰੋਗਰਾਮ,
ਹਾਂਜੀ ਹਾਂਜੀ ਸਰ, ਲਾਈਵ ਦੇਖ ਲਿਆ ਹੋਗਾ ਪਰਿਵਾਰ ਨੇ, ਪਰਿਵਾਰ ਬਹੁਤ ਖੁਸ਼ ਹੋਊਗਾ।
ਫੋਨ ਆ ਗਿਆ ਹੋਊਗਾ ਪਰਿਵਾਰ।
ਹਾਂਜੀ ਸਰ, ਪਰਿਵਾਰ ਦਾ ਫੋਨ ਆਇਆ ਹੋਊਗਾ।
ਤਾਂ ਤੇਰਾਂ ਸੌ ਗਿਆਰਾਂ ਨਵ ਨਿਯੁਕਤ P S P C L ਦੇ ਵਿੱਚ ਜਿਹੜੇ ਹੈਗੀ ਆ ਨਿਯੁਕਤੀਆਂ ਹੋਈਆਂ ਨੇ, ਅੱਜ ਉਹ ਨਿਯੁਕਤੀ ਪੱਤਰ ਵੰਡੇ ਗਏ ਨੇ ਔਰ ਮੁੱਖ ਮੰਤਰੀ ਵੱਲੋਂ ਦਾਅਵਾ ਕੀਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਕਰੀਬਨ ਅਗਰ ਜਿਹੜੇ ਢਾਈ ਸਾਲ ਬਚੇ ਨੇ, ਆ ਜਿੰਨੀਆਂ ਨੌਕਰੀਆਂ ਹੁਣ ਤੱਕ ਦਿੱਤੀਆਂ ਗਈਆਂ ਨੇ, ਇਸ ਤੋਂ ਡੇਢ ਗੁਣਾ ਵੱਧ ਨੌਕਰੀਆਂ ਪੰਜਾਬ ਦੇ ਨੌਜਵਾਨਾਂ ਨੂੰ ਦਿੱਤੀਆਂ ਜਾਣਗੀਆਂ। ਔਰ ਏਜ ਲਿਮਟ ਵੀ ਜਿਹੜੀ ਹੈਗੀ ਆ ਵੱਧ ਕਰਨ ਦੀ ਜਿਹੜੀ ਹੈਗੀ ਉਹਨਾਂ ਵੱਲੋਂ ਗੱਲ ਕਹੀ ਗਈ ਕਿ ਜਿਹਨਾਂ ਲੋਕਾਂ ਉਮੀਦਵਾਰ ਸੀ ਜਿਹੜੇ ਸਰਕਾਰੀ ਨੌਕਰੀ ਨਹੀਂ ਮਿਲੀ ਸੀ, ਉਹਨਾਂ ਨੂੰ ਏਜ ਲਿਮਟ ਦੇ ਵਿੱਚ ਵੀ ਜਿਹੜੀ ਛੋਟ ਦੇਣ ਤੇ ਸਰਕਾਰ ਵਿਚਾਰ ਕਰ ਰਹੀ ਹੈ। ਕੈਮਰਾਮੈਨ ਅਮਨਪ੍ਰੀਤ ਦੇ ਨਾਲ ਰਮਨਦੀਪ, unmute ਟੀਵੀ, ਚੰਡੀਗੜ੍ਹ।